ਨੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਨ੍ਹਾਂ ਨੇ ਪੈਰ ਦੀ ਜੁੱਤੀ ਕਿਹਾ, ਜਿਨ੍ਹਾਂ ਨੇ ਕਿਹਾ ਇਹ ਇਸਤਰੀ ਜਾਤੀ ਬਣਾਉਣ ਦੀ ਰੱਬ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਇਹ ਬਰਮਾ ਦੀਆਂ ਖੁੱਚਾਂ ਦੇ ਵਿੱਚੋਂ ਪੈਦਾ ਹੋਈ ਹੈ, ਤੇ ਅੱਜ ਉੱਥੇ ਜਾ ਕੇ ਅਸੀਂ ਫੇਰ ਡੰਡੇ ਖਾਣਾ ਕਰਦੇ ਹਾਂ। ਕਹਿਣ ਲੱਗੇ ਅੱਜ ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਤੇ ਅੱਜ ਫੇਰ ਉੱਥੇ ਅਸੀਂ ਪੱਤਰੀ ਖਿਲਾਉਂਦੇ ਫੇਰ ਤੁਰੇ ਫਿਰਦੇ ਹਾਂ। ਤੇ ਪਰ ਅੱਜ ਸਮਝ ਨਹੀਂ ਆ ਰਹੀ ਵੀ ਅਸੀਂ ਕੀ ਕਰ ਰਹੇ ਹਾਂ, ਇਹਦਾ ਮਕਸਦ ਕੋਈ ਨਹੀਂ ਪਤਾ ਲੱਗ ਰਿਹਾ। ਤੇ ਅੱਜ ਸਮੇਂ ਦੇ ਮੁਤਾਬਕ ਕਹਿਣ ਲੱਗੇ ਅੱਜ ਵੇਖੋ ਸਾਉਣ ਦਾ ਮਹੀਨਾ ਚੱਲਦਾ ਪਿਆ ਤੇ ਹਰ ਇੱਕ ਪਿੰਡਾਂ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮ ਤੀਆਂ ਦੇ ਕੀਤੇ ਗਏ ਨੇ। ਸਾਡੇ ਪਿੰਡ ਦੇ ਵਿੱਚੋਂ ਮੋਹਤਬਰ ਬੰਦਿਆਂ ਨੇ ਕੀਤੇ ਨੇ। ਇਹ ਉਹ ਸਮੇਂ ਦੀ ਗੱਲ ਹੈ ਜਦੋਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਇਸ ਧਰਤੀ ਤੇ ਨੇ, ਉਸ ਵੇਲੇ ਵੀ ਔਰੰਗੇ ਨੇ, ਔਰੰਗਜ਼ੇਬ ਨੇ ਤੇ ਆਪਣੇ ਚੌਧਰੀਆਂ ਤੋਂ ਕਹਿਣ ਲੱਗੇ ਇਹ ਸਾਡੀਆਂ ਬੱਚੀਆਂ ਨੂੰ ਤਿਆਰ ਕਰਵਾ ਕੇ ਮੰਗਾਇਆ ਗਿਆ। ਤੇ ਪਰ ਅੱਜ ਸਮਝ ਨਹੀਂ ਪੈ ਰਹੀ ਵੀ ਅਸੀਂ ਇਤਿਹਾਸ ਸੁਣਦੇ ਪਏ ਹਾਂ, ਅਸੀਂ ਸਿੱਖ ਇਤਿਹਾਸ ਪੜ੍ਹਦੇ ਪਏ ਹਾਂ ਤੇ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਅਸੀਂ ਪਤਵੰਤੇ ਲੋਕ ਅਖਵਾਉਣ ਵਾਲੇ, ਅਸੀਂ ਪਿੰਡ ਦੇ ਮੋਹਰੀ ਅਖਵਾਉਣ ਵਾਲੇ, ਤੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕਿੱਧਰ ਚਲੇ ਗਏ ਹਾਂ। ਤੇ ਅੱਜ ਅਸੀਂ ਉਹ ਮੂਹਰੇ ਹੋ ਕੇ ਸਰਕਾਰ ਤੋਂ ਤੇ ਸਰਕਾਰ ਦੇ ਨੁਮਾਇੰਦੇ ਬਣ ਕੇ ਅੱਜ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਨੂੰਹਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਛੋਟੀਆਂ-ਛੋਟੀਆਂ ਬੱਚੀਆਂ ਨੂੰ ਉਹਨਾਂ ਨੂੰ ਤਿਆਰ ਕਰਕੇ ਇੱਕ ਦੁਲਹਨ ਬਣਾ ਕੇ, ਛੋਟੀ ਜਿਹੀ ਬੱਚੀ 10-11 ਸਾਲ ਦੀ ਬੱਚੀ ਹੈ, 8 ਸਾਲ ਦੀ ਬੱਚੀ ਹੈ, ਉਹਦੇ ਕੱਪੜੇ ਉਹ ਪਵਾਏ ਜਾਂਦੇ ਹੈ ਜਿਹੜੇ ਦੁਲਹਨ ਦੇ ਭਾਵ ਜਿਹੜੀ ਵਿਆਹ ਦੇ ਸਮੇਂ ਬੱਚੀ ਦੇ ਪਾਏ ਜਾਂਦੇ ਹੈ, ਤੇ ਉਹਦੇ ਸੁਰਖੀ ਪਾਊਡਰ ਲਾਇਆ ਜਾਂਦਾ, ਉਹਨੂੰ ਤਿਆਰ ਕੀਤਾ ਜਾਂਦਾ, ਉਹਦੇ ਉੱਤੇ ਦੁਪੱਟਾ ਦਿੱਤਾ ਜਾਂਦਾ, ਕਹਿਣ ਲੱਗੇ ਜਿਹਦੇ ਲੈਸਾਂ ਲੱਗੀਆਂ ਹੋਈਆਂ ਤਿਆਰ ਕੀਤਾ ਜਾਂਦਾ, ਜਿਵੇਂ ਆਪਾਂ ਉਸ ਵਿਆਹ ਵੇਲੇ ਬੱਚੀ ਨੂੰ ਤਿਆਰ ਕਰਦੇ ਹਾਂ ਤੇ ਅੱਜ ਉਸ ਵੇਲੇ ਉੱਥੇ ਭੇਜਿਆ ਜਾਂਦਾ ਹੈ। ਤੇ ਪਰ ਅੱਜ ਸਾਡੀ ਮਜਬੂਰੀ ਨਹੀਂ, ਅੱਜ ਸਾਨੂੰ ਕੋਈ ਲੈ ਕੇ ਨਹੀਂ ਜਾ ਰਿਹਾ, ਅੱਜ ਅਸੀਂ ਸ਼ੌਂਕ ਨੂੰ ਜਾ ਰਹੇ ਹਾਂ। ਪਰ ਉਸ ਵੇਲੇ ਉਹਨਾਂ ਸਾਡੀਆਂ ਮਜਬੂਰੀ ਸੀ, ਉਸ ਵੇਲੇ ਸਾਡੇ ਚੌਧਰੀਆਂ ਦਾ ਮਕਸਦ ਹੈਗਾ ਕਿ ਸਾਨੂੰ 4 ਟਕੇ ਮਿਲਣਗੇ। ਉਹ ਇੱਕ ਪੈਸਿਆਂ ਦੀ ਖਾਤਰ ਸਾਡੇ ਘਰਾਂ ਦੇ ਵਿੱਚੋਂ, ਸਾਡੇ ਪਿੰਡਾਂ ਦੇ ਵਿੱਚੋਂ ਸੋਹਣੀਆਂ ਬੱਚੀਆਂ ਨੂੰ ਲਿਜਾ ਕੇ ਰਾਜੇ ਦੇ ਪੇਸ਼ ਕਰਦਾ ਸੀ ਤੇ ਫਿਰ ਉਸ ਵੇਲੇ ਚੌਧਰੀ ਨੂੰ ਚੰਗੀ ਜ਼ਮੀਨ ਦਿੱਤੀ ਜਾਂਦੀ ਸੀ, ਚੰਗੇ ਉਹਨੂੰ ਪੈਸਾ ਦਿੱਤਾ ਜਾਂਦਾ ਸੀ। ਉਸ ਵੇਲੇ ਧੱਕੇ ਦੇ ਨਾਲ ਸਾਡੀਆਂ ਬੱਚੀਆਂ ਨੂੰ ਰਾਜਾ ਬਾਦਸ਼ਾਹ ਆਪਣੇ ਘਰਾਂ ਦੇ ਵਿੱਚ ਵਸਾਉਂਦਾ ਸੀ। ਤੇ ਅੱਜ ਕੋਈ ਰਾਜਾ ਨਹੀਂ ਆਉਂਦਾ। ਅੱਜ ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਕਿਹੜਾ ਕਹਿਣ ਲੱਗੇ ਔਰੰਗਜ਼ੇਬ ਦੀ ਕੋਈ ਔਲਾਦ ਨੇ ਆਉਣਾ, ਪੋਤੇ ਪੜੋਤੇ ਨੇ, ਜਾਂ ਕੋਈ ਜ਼ਕਰੀਆ ਖਾਨ ਦੇ ਨੇ ਆਉਣਾ, ਜਾਂ ਕੋਈ ਅਬਦਾਲੀ ਦਾ ਆਇਆ ਹੋਵੇਗਾ। ਮੈਨੂੰ ਕੋਈ ਪਤਾ ਨਹੀਂ ਲੱਗਿਆ ਕਿਸੇ ਦੀ ਗੱਡੀ ਆਉਂਦੀ ਹੋਵੇ। ਤੇ ਪਰ ਦੇਖਿਆ ਜਾਂਦਾ ਤੇ ਵੱਡੇ ਵੱਡੇ ਟੈਂਟ ਲਾ ਕੇ ਤੇ ਵੱਡੇ ਵੱਡੇ ਕਹਿਣ ਲੱਗੇ ਡੀਜੇ ਲਾ ਕੇ ਤਾਂ ਅੱਜ ਪਿੰਡਾਂ ਦੇ ਵਿੱਚ ਇਹ ਬਹੁਤ ਵੱਡੇ ਸਮਾਗਮ ਕੀਤੇ ਜਾਂਦੇ ਆ, ਖੁਸ਼ੀ ਮਨਾਈ ਜਾਂਦੀ ਆ। ਕਮਾਲ ਹੋ ਗਈ ਆ। ਸਾਡਾ ਗੁਲਾਮੀ ਦਾ ਪ੍ਰਤੀਕ।